ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਇਹਨੂੰ ਸੜਕ ਜਿਹੜੀ ਆਉਂਦੀ ਦੋਸਤੋ ਚਹਿਲ ਤੋਂ ਸਿੱਧੀ ਭਾਣੇ ਆ ਜਾਂਦੀ, ਜਿਹੜੀ ਅੱਗੇ ਕੋਟ ਸੁਖੀਆ ਚਮੇਲੀ ਨੂੰ ਲੰਘਦੀ ਹੈ। ਨੇੜੇ ਪਿੰਡ ਇਹਦੇ ਪੱਕਾ ਵੀ ਰਹਿ ਜਾਂਦਾ, ਜਿਹੜਾ ਹਾਈਵੇ ਤੇ ਆਉਂਦਾ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਤੇ। ਇਹ ਤੋਂ ਬਿਨਾਂ ਢੁੱਡੀ ਪਿੰਡ ਵੀ ਇਹਦੇ ਨੇੜੇ ਹੈ। ਘਰ ਜਿਹੜੇ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਹਰੇਕ ਤਰ੍ਹਾਂ ਦਾ ਪਸ਼ੂ ਵਿਕਰੀ ਵਾਲਾ ਹੁੰਦਾ ਹੈ। ਅੱਜ ਦੀ ਵੀਡੀਓ ਦੇ ਚਾਰ ਨਗ ਆ, ਜਿਹਦੇ ਚੋਂ ਤਿੰਨ ਨਗ ਸੂਏ ਸਵਾਏ ਆ ਤੇ ਇੱਕ ਕ੍ਰਾਸ ਬਰੀਡ ਗਾਂ ਗੱਭਣ ਆ। ਮੇਨ ਜਿਹੜੀ ਇੱਥੇ ਵੀਡੀਓ ਅੱਜ ਅਸੀਂ ਬਣਾਉਣੀ ਸੀ ਦੋਸਤੋ, ਇੱਕ ਜਰਸੀ ਨਸਲ ਚ ਪੈਂਦੀ ਹੈ ਵਹਿੜ ਤੁਹਾਨੂੰ ਦਿਖਾਉਣੀ ਹੈ। ਬੜੀ ਚੰਗੀ ਤਿਆਰੀ ਦੇ ਨਾਲ ਇਹਨੇ ਕੱਲ੍ਹ ਹੀ ਬੱਚੇ ਨੂੰ ਜਨਮ ਦਿੱਤਾ ਹੈ। ਬਾਕੀ ਬਾਈ ਦੱਸ ਦੂਗਾ ਇਹ ਕਦੋਂ ਕੁ ਦੀ ਸੂਈ ਵੀ ਹੈ, ਕੀ ਇਹਦੀ ਡਿਟੇਲ ਹੈ। ਸੋ ਨਗ ਤੁਹਾਨੂੰ ਵੈਸੇ ਹੁਣ ਚਾਰ ਹੀ ਦਿਖਾਉਣੇ ਆ, ਸੋ ਤੁਸੀਂ ਚਾਰਾਂ ਪਸ਼ੂਆਂ ਨੂੰ ਐਂਡ ਤੱਕ ਦੇਖਿਓ। ਜਿਹੜਾ ਨਗ ਇਹਨਾਂ ਚੋਂ ਜੱਚ ਜੂਗਾ, ਜਿਹੜੀ ਗਾਂ ਤੁਹਾਨੂੰ ਭਾਅ ਸਿਰ ਲੱਗੀ, ਉਹਦਾ ਤੁਸੀਂ ਸੌਦਾ ਬਾਈ ਨਾਲ ਰਲਾ ਲਓਗੇ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਪਹਿਲੇ ਨੰਬਰ ਵਾਲੀ ਐਚ ਐਫ ਤੋਂ ਕਰਦੇ ਹਾਂ, ਉਸ ਤੋਂ ਬਾਅਦ ਜਰਸੀ ਦੀ ਵਾਰੀ ਆਊਗੀ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਚਾਰ ਨਗ ਦਿਖਾ ਰਹੇ ਹਾਂ ਬਾਈ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਤੇ ਗਾਂ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਕੱਲ ਸੁਬਾਹ ਸੂਈ ਆ ਤੇ ਰਾਤ ਇਹ ਖਾਲੀ ਕਰਤੀ ਸੀ ਦੁੱਧ ਬੋਲੇ ਚੋਂ।
ਠੀਕ ਹੈ, ਠੀਕ ਹੈ।
ਹਾਂਜੀ।
ਇਹਦਾ ਰੇਟ ਕੀ ਰਹਿਣਾ ਜਸਵੰਤ?
ਰੇਟ ਬਾਈ ਜੀ ਇਹਦਾ ਲੈਣ ਦੇਣ ਵਾਲਾ ਜਿਸ ਨੂੰ ਬਿਆਸੀ ਹਜ਼ਾਰ ਰੁਪਇਆ।
ਬੱਚਾ ਇਹਦੇ ਨਾਲ ਕੀ ਹੈ?
ਵੱਛਾ ਦਿੱਤਾ ਬਾਈ।
ਖੋਲੀ ਇਹਨੂੰ। ਸੋ ਦੋਸਤੋ ਠੀਕ ਹੈ, ਕੱਲ ਸਵੇਰ ਦੀ ਸੂਈ ਹੈ, ਬਿਆਸੀ ਹਜ਼ਾਰ ਇਹਦਾ ਰੇਟ ਹੈ।
ਸੂਆ ਦੂਜਾ ਬਾਈ ਇਹ।
ਵੱਡੇ ਕੱਦ ਕਾਠ ਦੀ ਐਚ ਐਫ ਵੈੜ ਹੈ। ਢਾਂਚਾ ਜਦੋਂ ਤੁਰੂਗੀ ਉਦੋਂ ਕਨਫਰਮ ਹੋ ਜਾਣਾ ਆਪਾਂ ਨੂੰ ਵੀ ਇਹਦਾ ਸਟਰਕਚਰ ਕਿਸ ਟਾਈਪ ਦਾ। ਬੱਚੇ ਇਹਦੇ ਤੋਂ ਤੁਸੀਂ ਵਧੀਆ ਲੈ ਸਕਦੇ ਹੋ, ਜਿਹੜਾ ਭਰਾ ਕੋਈ ਫਾਰਮ ਦਾ ਕੰਮ ਕਰਨਾ ਚਾਹੁੰਦਾ ਘੱਟ ਪੇਮੈਂਟ ਲਾ ਕੇ। ਤਾਂ ਬਰੀਡ ਵਾਈਜ਼ ਚੰਗੀ ਹੈ, ਕੱਦ ਕਾਠ ਚੰਗਾ, ਉੱਚੀ ਲੰਬੀ ਫੁੱਲ ਹੈ, ਥਣ ਹੱਥੀਂ ਚੁਆਈ ਵਾਲੇ ਹੈ, ਹਵਾਨੇ ਦੀ ਸ਼ੇਪ ਚੰਗੀ ਹੈ, ਫਿਕਸ ਜਿਹਾ ਹਵਾਨਾ ਹੈ। ਸੋ ਇਹ ਪਹਿਲੇ ਨੰਬਰ ਤੇ। ਦੂਜੇ ਨੰਬਰ ਤੇ ਮੇਨ ਇਸ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਵੈੜ ਦਿਖਾਉਣੀ ਹੈ ਉਹ ਇਹ ਸਾਹਮਣੇ ਹੈ। ਜਸਵੰਤ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਤੇ ਦੋ ਦੰਦ ਆ ਬਾਈ।
ਹੂੰ,
ਇਹ ਪੀਡੀਐਫ ਦੇ ਸੀਮਨ ਦੀ ਆ, ਬਾਕੀ ਪੂਰੀ ਡਿਟੇਲ ਲੈ ਦਾਂਗੇ ਆਪਾਂ।
ਠੀਕ ਹੈ,
ਜਿਹੜੇ ਫਾਰਮ ਚੋਂ ਲਈ ਆ, ਟੌਪ ਦੇ ਫਾਰਮ ਚੋਂ ਲਈ ਬਾਈ ਆਪਾਂ।
ਠੀਕ ਹੈ,
ਵੀਡੀਓ ਵੀ ਫਾਰਮ ਦੀ ਆਪਣੀ ਹੈਗੀ ਜਿਹੜੇ ਫਾਰਮ ਚੋਂ ਲਈ ਆ।
ਠੀਕ ਹੈ।
ਤੇ ਇਹ ਕੱਲ ਸਵੇਰ ਸੂਈ ਸੀ ਬਾਈ ਤੇ ਸਵੇਰ ਚਾਰ ਕਿਲੋ ਬੋਲਾ ਕੱਢਤਾ ਸੀਗਾ ਤੇ ਸ਼ਾਮ ਨੂੰ ਆਹ ਬੋਲਾ ਪਿਆ ਸਾਰੀ ਖਾਲੀ ਕਰਤੀ ਸੀ ਬਾਈ, ਬੱਚੇ ਨੂੰ ਨਹੀਂ ਚੰਗਾਇਆ ਸੀ।
ਅੱਛਾ, ਇਹ ਕਦੋਂ ਕਦੀ ਸੂਈ ਹੈ? ਹੂੰ, ਅੱਛਾ ਅੱਛਾ, ਠੀਕ ਹੈ। ਸ਼ਾਮ ਨੂੰ ਇਹ ਸਾਰਾ ਚੋਤਾ ਸੀ।
ਸਾਰੀ ਐਨ ਵੀਡੀਓ ਹੈਗੀ ਆਪਣੀ ਸ਼ਾਮ ਦੀ, ਕੱਲ ਦੀ ਸਾਫ਼ ਕੀਤੀ ਸੀ ਆਪਣੇ ਬਾਈ, ਚਵਾਈ ਕੀਤੀ ਸੀ ਬਾਈ।
ਠੀਕ ਹੈ। ਇਹਨੇ ਬੱਚਾ ਬੱਚਾ ਦਿੱਤਾ, ਇਹਦਾ ਰੇਟ ਕੀ ਰਹਿਣਾ ਜੀ?
ਇਹਨੇ ਬੱਚਾ ਦਿੱਤਾ ਬਾਈ। ਰੇਟ ਬਾਈ ਇਹਦਾ ਫੋਨ ਤੇ ਕਰਾਂਗੇ ਆਪਾਂ।
ਖੋਲੀ ਇਹਨੂੰ। ਰੇਟ ਦੋਸਤੋ ਫੋਨ ਤੇ ਹੈ।
ਦੋ ਦੰਦ ਆ ਬਾਈ ਇਹ।
ਦੋ ਦੰਦ, ਪਹਿਲਾ ਸੂਆ, ਬੜੀ ਚੰਗੀ ਤਿਆਰ ਹੋਈ ਵੀ ਵੈੜ, ਵੱਖਰਾ ਜਿਹਾ ਰੰਗ, ਸੋਹਣਾ ਚਿਹਰਾ, ਹੱਥੀਂ ਚੁਆਈ ਵਾਲਾ ਥਣ, ਫਿਕਸ ਹਵਾਨਾ, ਸਾਰੇ ਹੀ ਗੁਣ ਦੋਸਤੋ, ਤੇ ਸਟਰਕਚਰ ਦੀ ਫੁੱਲ ਮਜ਼ਬੂਤ ਆ। ਤੁਸੀਂ ਦੇਖੋ ਮਜ਼ਬੂਤ ਲੱਤਾਂ, ਫਿਕਸ ਹਵਾਨਾ ਬਿਲਕੁਲ। ਜਸਵੰਤ ਉਧਰ ਨੂੰ ਲੈ ਚੱਲੇ।
ਸੋ ਇਹ ਦੱਸੋ ਵੈੜ ਮੇਨ ਜਿਹਦੀ ਵੀਡੀਓ ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਇਹਦੀ ਬਣਾਉਣੀ ਸੀ ਤੇ ਉਹ ਤੁਹਾਨੂੰ ਵੈੜ ਦਿਖਾ ਰਹੇ ਹਾਂ। ਜਿਹਨੂੰ ਪਸੰਦ ਆਵੇ ਤਾਂ ਇੱਕ ਨਗੀਨਾ ਹੀ ਹੈ। ਇਹਦਾ ਰੇਟ ਫੋਨ ਦੇ ਉੱਤੇ ਬਾਈ ਨੇ ਰੱਖਿਆ, ਬਾਕੀ ਤੁਸੀਂ ਗੱਲਬਾਤ ਕਰ ਲਿਓ ਵੀ ਕਿੰਨੀ ਡਿਮਾਂਡ ਬਾਈ ਰੱਖਦਾ ਹੈ। ਬੜੀ ਚੰਗੀ ਤਿਆਰ ਹੋਈ ਵੀ ਵੈੜ ਇਹ। ਹੁਣ ਡਰ ਕੋਈ ਨਹੀਂ ਜਿਹੜਾ ਭਰਾ ਪੈਸੇ ਲਾਉਣੇ ਚਾਹੁੰਦਾ, ਕਿਉਂਕਿ ਸੂਈ ਵੀ ਹੈ ਸਹੀ, ਖਾਲੀ ਵੀ ਕਰਤੀ ਹੈ, ਤੁਹਾਨੂੰ ਦੁੱਧ ਬਾਲਟੀ 'ਚ ਪਿਆ ਹੀ ਦਿਖਾਤਾ। ਬੌਲਾ ਸਾਰਾ ਬਾਈ ਕਹਿੰਦਾ ਵੀ ਕੱਲ੍ਹ ਇਹਦਾ ਬਿਲਕੁਲ ਨਿਚੋੜਤਾ ਸੀ, ਦੁਬਾਰਾ ਜਿਹੜੀ ਹੁਣ ਇਹ ਭਰੀ ਹੈ। ਹਜੇ ਭਲੂਣ ਜ਼ਰੂਰ ਹੈਗੀ ਹੈ, ਪਰ ਹੱਥੀਂ ਚੁਆਈ ਵਾਲਾ ਥਣ ਹੁਣ ਵੀ ਦਿਸਦਾ। ਥਣ ਹੋਰ ਨਿਖਰੂਗਾ, ਥਣ ਦਾ ਸਾਈਜ਼ ਹਜੇ ਹੋਰ ਨਿਖਰਨਾ ਇਹਦਾ, ਜਿਵੇਂ ਜਿਵੇਂ ਇਹਦੀ ਚੁਆਈ ਹੋਊਗੀ ਤੇ ਇਹਦੀ ਭਲੂਣ ਲੱਥੂਗੀ। ਤੁਸੀਂ ਇੱਥੋਂ ਦੇਖ ਲਓ ਥਣ।
ਗੰਗਾ।
ਸੋ ਇਹ ਤੋਂ ਬਿਨਾਂ ਦੱਸੋ ਅੱਗੇ ਇੱਕ ਕ੍ਰਾਸ ਬਰੀਡ ਗਾਂ ਜਸਵੰਤ, ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ, ਤੇ ਇਹਦਾ ਇੱਕ ਹਫਤਾ ਸੂਣ ਚ ਪਿਆ।
ਹੂੰ,
ਇਹਨੇ ਦੁੱਧ ਤਾਂ ਪੰਦਰਾਂ ਚੌਦਾਂ ਕਿਲੋ ਪਹਿਲਾਂ ਨੇ, ਸੀਲ ਠੰਡੀ ਬਹੁਤ ਆ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਇਹਦਾ ਕੀ ਰੇਟ ਰਹਿਣਾ?
ਇਹਦਾ ਰੇਟ ਲੈਣ ਦੇਣ ਬਾਈ ਜੀ ਜਿਸ ਨੂੰ ਸਤਵੰਜਾ ਹਜ਼ਾਰ ਰੁਪਈਆ।
ਖੋਲੀ ਨੂੰ ਸਤਵੰਜਾ ਹਜ਼ਾਰ ਰੇਟ ਆ ਦੋਸਤੋ। ਸੀਲ ਸ਼ਰੀਫ ਇੰਨੀ ਕਾ ਵੀ ਐਂ ਵੀ ਥਣਾਂ ਨੂੰ ਹੱਥ ਬਾਈ ਲਾਈ ਜਾਂਦਾ। ਬਰੀਡ ਇਹਦੀ ਕ੍ਰਾਸ ਹੈ, ਸਾਹੀਵਾਲ ਤੇ ਜਰਸੀ ਕ੍ਰਾਸ ਹੈ।
ਸਾਹੀਵਾਲ ਨਾ ਕੁਛ।
ਢਾਂਚਾ ਚੰਗਾ ਹੈ, ਕੱਦ ਕਾਠ ਚੰਗਾ ਹੈ, ਥਣ ਸੋਹਣੇ ਹੈ। ਬੱਚੇ ਜਰਸੀ ਦੇ ਵੀ ਵਧੀਆ ਪਾਊਗੀ। ਪਿਓਰਟੀ ਦੀ ਗੱਲ ਤਾਂ ਅਲੱਗ ਰਹਿ ਜਾਂਦੀ ਹੈ, ਪਰ ਇੱਕ ਵਾਰ ਸਟਰਕਚਰ ਜਰਸੀ ਵਾਲਾ ਜ਼ਰੂਰ ਇਸ ਗਾਂ ਤੋਂ ਅੱਗੇ ਵੱਛੀਆਂ ਦੇ ਵਿੱਚ ਆ ਜਾਣਾ। ਸਤਵੰਜਾ ਹਜ਼ਾਰ ਰੇਟ ਹੈ ਦੋਸਤੋ, ਤੇ ਹਜੇ ਕੱਚੀ ਹੈ, ਤਿਆਰ ਚੰਗੀ ਹੋ ਜੂਗੀ। ਸੀਲ ਸ਼ਰੀਫ ਤਾਂ ਇੰਨੀ ਕੁ ਵੀ ਆਈਂ ਬੈਠ ਜਾਓ ਭਾਵੇਂ, ਉਹ ਤੁਹਾਡੇ ਸਾਹਮਣੇ ਆ, ਕੋਈ ਨਿਆਣਾ ਨਹੀਂ ਪਾਇਆ ਕੁਛ। ਠੀਕ ਹੈ,
ਇਹ ਸੂਈ ਤੋਂ ਬਾਅਦ ਵੀ ਆਪਣੀ ਗਰੰਟੀ ਹੋਊਗੀ ਬਾਈ, ਜੇ ਮਾੜਾ ਮੋਟਾ ਹਿੱਲ ਜੁਲ ਕਰੂਗੀ ਆਪਣੀ ਗਾਂ ਆਪਣੀ ਹੋਊਗੀ, ਵਾਪਸ ਹੋਊਗੀ, ਇੰਨੀ ਗਰੰਟੀ ਆਪਾਂ ਦੇ ਦਾਂਗੇ ਗਾਂ ਦੀ।
ਠੀਕ ਹੈ, ਠੀਕ ਹੈ, ਬਸ ਠੀਕ ਹੈ। ਸੋ ਦੋਸਤੋ ਕਈ ਵਾਰਾਂ ਦੇਸੀ ਗਾਵਾਂ ਪਹਿਲਾਂ ਹੱਥ ਲਵਾਈ ਜਾਂਦੀਆਂ ਤੇ ਸੂ ਕੇ ਮੁੜ ਕੇ ਛੜਾਂ ਤੇ ਹੋ ਜਾਂਦੀਆਂ, ਤੇ ਬਾਈ ਕਹਿੰਦਾ ਵੀ ਸੂਣ ਦੀ ਵੀ ਗਰੰਟੀ ਹੋਊਗੀ, ਜੇ ਛੜਾਂ ਮਾਰੂ ਜਾਂ ਹਿੱਲੂ ਤਾਂ ਵਾਪਸ ਲਊਗਾ ਬਾਈ। ਆ ਜਿਹੜੀ ਜਸਵੰਤ ਇਹ ਗਾਂ ਬਾਈ।
ਇਹ ਦੂਜਾ ਸੂਆ ਬਾਈ, ਇਹ ਇਕੱਠੀਆਂ ਹੀ ਸੂਈਆਂ ਕੱਲ ਸੁਬਾਹ ਗਾਂ ਇਹ ਦੋਨੇ, ਇਹ ਕੱਲ ਸ਼ਾਮ ਨੂੰ ਸਾਫ਼ ਕੀਤੀਆਂ ਹੋਈਆਂ ਸਾਢੇ ਪੰਜ ਵਜੇ ਦੀਆਂ, ਛੇ ਦੰਦ ਆ ਤੇ ਦੂਜਾ ਸੂਆ ਬਾਈ।
ਹੂੰ, ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਜੀ ਦਾ ਅਠਾਸੀ ਹਜ਼ਾਰ ਰੁਪਈਆ।
ਤੋਰ ਦੇ। ਸੋ ਦੋਸਤੋ ਇਹਦਾ ਰੇਟ ਅਠਾਸੀ ਹਜ਼ਾਰ ਹੈ।
ਮਗਰ ਇਹਦੇ ਬੱਚਾ ਬਾਈ।
ਠੀਕ ਹੈ, ਬੱਚੇ ਦੋਨਾਂ ਨਾਲ ਹੀ ਵੱਛੇ ਹੈ। ਜਿਹੜੀ ਗਾਂ ਦਾ ਢਾਂਚਾ ਪਸੰਦ ਆਵੇ ਉਹੀ ਖਰੀਦ ਲਓ, ਦੋਨੇ ਵੱਡੇ ਢਾਂਚਿਆਂ ਦੀਆਂ ਗਾਵਾਂ ਹੈ। ਬਰੀਡ ਵਾਈਜ਼ ਐਚ ਐਫ ਹੈ। ਸਟਰਕਚਰ ਇਹਦਾ ਸੋਹਣਾ, ਉੱਤੋਂ ਵੀ ਸਿੱਧੀ ਦਿਸਦੀ ਹੈ।
ਸੋ ਇਹਦਾ ਰੇਟ ਅਠਾਸੀ ਹਜ਼ਾਰ ਹੈ। ਇੱਕ ਲੱਖ ਤੇ ਸੱਤਰ ਹਜ਼ਾਰ ਚ ਦੋ ਗਾਵਾਂ ਬਣਦੀਆਂ। ਬਾਕੀ ਖਰੀਦਣੀਆਂ ਤਾਂ ਤੁਸੀਂ ਪੈਸੇ ਲਾਉਣੇ ਆ, ਜ਼ਿਆਦਾ ਸਮਝ ਤੁਹਾਡੀ ਕੰਮ ਕਰੂਗੀ। ਅਸੀਂ ਤਾਂ ਚਾਹੁੰਦੇ ਆ ਜਿਹੜੀ ਵੀਡੀਓ ਪਾਈਏ ਤੇ ਮਿੰਟੋ ਮਿੰਟੀ ਸੌਦੇ ਹੋਣ ਤੇ ਭਰਾ ਹੋਰ ਵੀਡੀਓ ਬਣਾਉਣ ਵਾਸਤੇ ਬੁਲਾਵੇ, ਪਰ ਜਿਹਨੇ ਪੈਸੇ ਲਾਉਣੇ ਆ ਉਹਨੇ ਸੌ ਵਾਰ ਸੋਚਣਾ ਹੁੰਦਾ। ਸੋਹਣੇ ਥਣ ਹਵਾਨੇ ਦੀ ਇਹ ਵੀ ਗਾਂ ਦੱਸੋ ਤੁਸੀਂ, ਇਹਦਾ ਥਣ ਹੱਥੀ ਚੁਆਈ ਵਾਲਾ ਦੇਖੋਗੇ, ਉੱਤੋਂ ਵੀ ਢਾਂਚਾ ਸੋਹਣਾ। ਰੇਟ ਅਠਾਸੀ ਹਜ਼ਾਰ ਜਿਹੜੀ ਤੁਹਾਨੂੰ ਲਾਸਟ ਉੱਤੇ ਗਾਂ ਦਿਖਾਈ ਹੈ। ਇਹ ਤੋਂ ਬਿਨਾਂ ਕ੍ਰਾਸ ਬਰੀਡ ਗਾਂ ਸਤਵੰਜਾ ਹਜ਼ਾਰ ਰੇਟ ਹੈ। ਥਣ ਚੰਗੇ ਹੈ, ਸੀਲ ਸ਼ਰੀਫ ਹੈ, ਗਰੰਟੀਆਂ ਫੁੱਲ ਹੈ। ਇਹ ਤੋਂ ਬਿਨਾਂ ਇੱਕ ਇਹ ਗਾਂ ਜਿਹੜੀ ਬਿਲਕੁਲ ਤਾਜ਼ੀ ਸੂਈ ਵੀ ਬਹੁਤ ਸੋਹਣੀ ਵਹਿੜ ਹੈ, ਜਿਹਨੇ ਜਰਸੀ ਤੇ ਕੰਮ ਕਰਨਾ ਤੇ ਤੋਂ ਪਿਓਰ ਜਰਸੀ ਦੇ ਬੱਚੇ ਲੈ ਸਕਦੇ ਹੋ। ਆ ਕੇ ਦੇਖਿਓ ਜ਼ਰੂਰ, ਜਿਹੜਾ ਭਰਾ ਪਸੰਦ ਵੀਡੀਓ ਚੋਂ ਕਰਦਾ, ਬਾਕੀ ਤਸੱਲੀ ਤੁਸੀਂ ਕਰੋਗੇ। ਇਹ ਤੋਂ ਬਿਨਾਂ ਇੱਕ ਇਹ ਗਾਂ ਜਿਹੜੀ ਤੁਹਾਨੂੰ ਪਹਿਲਾਂ ਦਿਖਾਤੀ ਹੈ, ਤਾਜ਼ੀ ਸੂਈ ਵੀ ਹੈ, ਬੱਚਾ ਵੱਛਾ, ਦੋਨਾਂ ਗਾਵਾਂ ਨਾਲ ਬੱਚੇ ਵੱਛੇ, ਦੋਨੇ ਕੱਦ ਕਾਠ ਵਾਲੀਆਂ ਚੰਗੀਆਂ ਸਮਝ ਆਣਗੀਆਂ। ਜੇ ਚੰਗੀਆਂ ਕੋਈ ਭਰਾ ਸੰਭਾਲ ਲੂਗਾ ਤਾਂ ਅਗਲੇ ਸੂਏ 'ਚ ਰਕਮ ਵੀ ਵਧਾ ਦੇਣਗੀਆਂ, ਕਿਉਂਕਿ ਪਸ਼ੂਆਂ ਦੀ ਕੀਮਤ ਵੀ ਵੱਧ ਰਹੀ ਹੈ। ਦੂਜੀ ਗੱਲ, ਇਹਨਾਂ ਗਾਵਾਂ ਦੇ ਕੱਦ ਕਾਠ ਕਾਫੀ ਹੈ, ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਅਗਲੇ ਸੂਏ 'ਚ ਇਹ ਕੀਮਤਾਂ 'ਚ ਵਾਧਾ ਜ਼ਰੂਰ ਕਰ ਦੇਣਗੀਆਂ। ਸੋ ਫਿਲਹਾਲ ਜਿਹੜੇ ਮੈਂ ਨਗ ਦਿਖਾਉਣੇ ਸੀ ਉਹ ਇਹ ਚਾਰ ਹੀ ਸੀਗੇ ਤੇ ਚਾਰੇ ਤੁਹਾਨੂੰ ਦਿਖਾਤੇ ਹੈ। ਇਦੋਂ ਅੱਗੇ ਤਸੱਲੀ ਕਰਨਾ ਤੁਹਾਡਾ ਹੱਕ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਜਿਹੜੀ ਗਾਂ ਦੋਸਤੋ ਇਹ ਜਰਸੀ ਪੱਖ 'ਚ ਪੈਂਦੀ ਹੈ, ਇਹਦਾ ਜਿਹੜਾ ਦੁੱਧ ਚੋਇਆ ਬਾਈ ਕਹਿੰਦਾ ਵੀ ਇਹ ਬਾਲਟੀ ਉਵੇਂ ਹੀ ਰੱਖਤੀ ਸੀ, ਕਿਉਂਕਿ ਕੱਲ੍ਹ ਸ਼ਾਮ ਨੂੰ ਬਿਲਕੁਲ ਖਾਲੀ ਕੀਤੀ ਹੋਈ ਹੈ। ਕੱਲ੍ਹ ਸੁਬਾਹ ਦੀ ਇਹ ਸੂਈ ਵੀ ਗਾਂ ਫਾਰਮ 'ਚੋਂ ਜਿੱਥੋਂ ਖਰੀਦੀ ਹੈ ਉੱਥੋਂ ਬਾਈ ਵੀਡੀਓ ਬਣਾ ਕੇ ਲਿਆਇਆ। ਧੰਨਵਾਦ ਵੀਡੀਓ ਨੂੰ ਦੇਖਣ ਲਈ।